ਕੀ ਨਾਮ ਦਾ ਬਾਈ ਜੀ ਇੰਜੀਨੀਅਰ ਪਵਨ ਸ਼ਰਮਾ ਜੀ ਕੀ ਕਹਿਣਾ ਚਾਹੁੰਦੇ ਜੀ ਭਾਈ ਵੀਰ ਸਿੰਘ ਮਾਰਕ ਤੇ ਕਿਤੇ ਮਜੂਰੀਏ ਤੁਸੀਂ ਕੀ ਕਹਿੰਦੇ ਆ ਦੇਖੋ ਇਸ ਵਲੇ ਅਸੀਂ ਜਿੰਨੂੰ ਪ੍ਰਮੁਖਤਾ ਦੇ ਨਾਲ ਲਾਰੈਂਸ ਰੋਡ ਕਿਹਾ ਜਾਂਦਾ ਪਰ ਉਹਦਾ ਅਸਲ ਨਾਮ ਭਾਈ ਵੀਰ ਸਿੰਘ ਮਾਰ ਗਿਆ ਕਰੀਬ 1870 ਦੇ ਵਿੱਚ ਇੱਥੇ ਬ੍ਰਿਟਿਸ਼ ਆਫਿਸਰ ਜான் ਲਾਰੈਂਸ ਆਏ ਸੀ ਉਹਨਾਂ ਦੇ ਨਾਮ ਤੇ ਰੋਡ ਰੱਖੀ ਗਈ ਸੀ ਤੇ ਉਸ ਤੋਂ ਬਾਅਦ ਕੁਝ ਦਿਹਾਕੇ ਪਹਿਲਾਂ ਗਰੀਬ 1972 ਦੇ ਵਿੱਚ ਆਫੀਸ਼ੀਅਲੀ ਲਾਰੈਂਸ ਰੋਡ ਦਾ ਨਾਮ ਤਬਦੀਲ ਕਰਕੇ ਭਾਈ ਵੀਰ ਸਿੰਘ ਮਾਰਗ ਰੱਖ ਦਿੱਤਾ ਗਿਆ ਸੀ ਪਰ ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਆ ਕਿ ਪਿਛਲੇ ਸਮੇਂ ਦੇ ਵਿੱਚ ਨੈਸ਼ਨਲ ਬਾਰਡਰੀ ਕਮਿਸ਼ਨ ਦੇ ਚੇਅਰਮੈਨ ਮਿਸਟਰ ਇਕਬਾਲ ਸਿੰਘ ਲਾਲਪੁਰਾ ਜੀ ਦੀ ਵਿਜ਼ਿਟ ਅ ਅੰਮ੍ਰਿਤਸਰ ਦੇ ਵਿੱਚ ਹੋਈ ਹੈ ਤੇ ਉਹਨਾਂ ਨੂੰ ਕੁਝ ਬਫਤ ਮਿਲਿਆ ਜਿਨ੍ਹਾਂ ਵਿੱਚ ਲੋਕਾਂ ਨੇ ਉਹਨਾਂ ਨੂੰ ਕਿਹਾ ਕਿ ਇੱਥੋਂ ਭਾਈ ਵੀਰ ਸਿੰਘ ਮਾਰਗ ਦਾ ਨਾਮ ਬਦਲ ਕੇ ਸਿਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਮਾਰਗ ਰੱਖਣਾ ਚਾਹੀਦਾ ਪਰ ਮੈਨੂੰ ਇਸ ਗੱਲ ਤੇ ਕੋਈ ਇਤਰਾਜ਼ ਨਹੀਂ ਹੈ ਕਿ ਸ਼ੇਰ-ਏ-ਪੰਜਾਬ ਨੂੰ ਸਤਿਕਾਰ ਮਿਲੇ ਮਾਣ ਮਿਲੇ ਪਰ ਮੈਂ ਇਹ ਗੱਲ ਕਹਿਣੀ ਚਾਹਨਾ ਉਹਨਾਂ ਲੋਕਾਂ ਨੂੰ ਜਿਹੜੇ ਵਫਾ ਦੇ ਵਿੱਚ ਗਏ ਹੋਣਗੇ ਇਸ ਰੋਡ ਦੇ ਬਿਲਕੁਲ ਆਪੋਜ਼ਿਟ ਆ ਸ਼ੇਰ-ਏ-ਪੰਜਾਬ ਜਿਹਦਾ ਇੱਕ ਬਾਗ ਆ ਜਿਹਨੂੰ ਅਸੀਂ ਰਾਮ ਬਾਗ ਕਹਿੰਦੇ ਆ ਜਿਹਦੇ ਅੰਦਰ ਉਹਨਾਂ ਦੀ ਕਈ ਤਰ੍ਹਾਂ ਦੇ ਹਰਾਨੇ ਉਹਨਾਂ ਦਾ ਸਮਰ ਪੈਲੇਸ ਆ ਉੱਥੇ ਕੋਲ ਹੀ ਮੂਜਸਮਾ ਆ ਸਟੈਚੂ ਆ ਜਿਹਦੇ ਹਾਲਤ ਬਹੁਤ ਮਾੜੇ ਆ ਅੰਦਰ ਕਲੱਬਸ ਨੇ ਕੰਟਰੋਲਮੈਂਟ ਆ ਗਿਆ ਗੈਰਕਾਨੂੰਨੀ ਕਬਜ਼ੇ ਆ ਸ਼ਰਾਬ ਚਲਦੀ ਆ ਤਬਾਕੂ ਨੋਸ਼ੀ ਹੁੰਦੀ ਆ ਹਰ ਤਰ੍ਹਾਂ ਦੇ ਐਂਟੀ ਸੋਸ਼ਲ ਐਲੀਮੈਂਟਸ ਉੱਥੇ ਹੁੰਦੇ ਆ ਉਹਨਾਂ ਵੱਲ ਤਾਂ ਕਿਸੇ ਦਾ ਧਿਆਨ ਨਹੀਂ ਗਿਆ ਪਰ ਜਿਹੜੀ ਭਾਈ ਵੀਰ ਸਿੰਘ ਜਿਨ੍ਹਾਂ ਨੂੰ ਦਾ King of Modern Poetry ਕਿਹਾ ਜਾਂਦਾ ਜਿਨ੍ਹਾਂ ਨੇ ਕੀ ਇੰਸਟੀਟਿਊਸ਼ਨ ਲਾਈਕ ਪੰਜਾਬ ਐਂਸਿੱਟ ਬੈਂਕ ਔਰ ਖਾਸਾ ਕਾਲਜ ਅੰਮ੍ਰਿਤਸਰ ਨੂੰ ਸਟੈਬਲਿਸ਼ ਕਰਨ ਤੇ ਬੜਾ ਇੰਪੋਰਟੈਂਟ ਰੋਲ ਅਦਾ ਕੀਤਾ ਉਹਨਾਂ ਨੂੰ ਉੱਤਰ ਭਾਰਤ ਦਾ ਰਵਿੰਦਰਨਾਥ ਟੈਗੋਰ ਕਿਹਾ ਜਾਂਦਾ ਉਹਨਾਂ ਨੂੰ ਛੇਮਾਂ ਦਰਿਆ ਪੰਜਾਬ ਦਾ ਲਿਟਰੇਰੀ ਦਰਿਆ ਕਿਹਾ ਜਾਂਦਾ ਇੰਨੀ ਵੱਡੀ ਸ਼ਖਸੀਅਤ ਹੋਵੇ ਉਹਨਾਂ ਦਾ ਘਰ ਹੋਵੇ ਉਹਨਾਂ ਦੇ ਘਰ ਦੇ ਅੰਦਰ ਗੁਰਦੁਆਰਾ ਹੋਵੇ ਉੱਤੇ ਹਾਲ ਵੀ ਹੋਵੇ ਲਾਇਬ੍ਰੇਰੀ ਵੀ ਹੋਵੇ ਮਿਊਜ਼ੀਅਮ ਬਣਾਉਣ ਦੀ ਗੱਲ ਹੁੰਦੀ ਹੋਵੇ ਤੇ ਉਸ ਰੋਡ ਨੂੰ ਜੇ ਇਹ ਸਰਕਾਰਾਂ ਐਡਮਿਨਿਸਟ੍ਰੇਸ਼ਨ ਉਹਨਾਂ ਆਮ ਨਹੀਂ ਕਰ ਸਕੀਆਂ ਪਪੂਲਰ ਨਹੀਂ ਕਰ ਸਕੀਆਂ ਤੇ ਫਿਰ ਉਹਨਾਂ ਕੋਲੋਂ ਕੀ ਆਸ ਕੀਤੀ ਜਾ ਸਕਦੀ ਆ ਉਹ ਜੇ ਨਾਮ ਇਸ ਰੋਡ ਦਾ ਬਦਲ ਕੇ ਰੱਖ ਵੀ ਦੇਣਗੇ ਇਹਦੇ ਨਾਲ ਫਰਕ ਕੋਈ ਨਹੀਂ ਪੈਣਾ ਪਰ ਉਹਨਾਂ ਲੋਕਾਂ ਦੀ ਬਚਕਾਨੀ ਨਾ ਸਮਝੀ ਨਾ ਅਹਲੀ ਇਨਕੰਪੀਟੈਂਸ ਸਿੱਧੀ ਕਲੀਅਰ ਨਜ਼ਰ ਆ ਜਾਂਦੀ ਕਿ ਉਹਨਾਂ ਨੂੰ ਇਹ ਗੱਲ ਦੀ ਸਮਝ ਹੀ ਨਹੀਂ ਕਿ ਮਹਾਰਾਜਾ ਰਣਜੀਤ ਸਿੰਘ ਜੀ ਦੀਆਂ ਡਿਓੜੀਆਂ ਉਹਨਾਂ ਦੇ ਪੈਲੈਸ ਉਹਨਾਂ ਦੇ ਮਜਸਮੇ ਉਹਨਾਂ ਦੇ ਬਰਾਦਾਰੀਆਂ ਹਰ ਪਾਸੇ ਢੱਟ ਰੀਆਂ ਉਹ ਸੰਭਾਲਣ ਵੱਲ ਕਿਸੇ ਦਾ ਧਿਆਨ ਨਹੀਂ ਪਰ ਜਿਹੜਾ ਇੱਕ ਸਿੱਖ ਕੌਮ ਨਾਲ ਬਿਲੋਂਗ ਕਰਨ ਵਾਲਾ ਐਡਾ ਵੱਡਾ ਲਿਖਾਰੀ ਹੋਵੇ ਉਹਨੂੰ ਮਿਨੋਰਟੀ ਕਮਿਸ਼ਨ ਠੀਕ ਆ ਸਿੱਖ ਕੌਮ ਪੰਜਾਬ ਦੇ ਵਿੱਚ ਮжоਰਿਟੀ ਚ ਆ ਪਰਦੇਸ਼ ਦੇ ਵਿੱਚ ਮਿਨੋਰਿਟੀ ਚ ਆ ਮਿਨੋਰਟੀ ਕਮਿਸ਼ਨ ਦਾ ਫਰਜ਼ ਮੰਨਦਾ ਕਿ ਆਪਣੇ ਲੋਕਾਂ ਦੀਆਂ ਲਤਾਂ ਨਾ ਖਿੱਚਣੀਆਂ ਸ਼ੁਰੂ ਕਰ ਦੇਣ ਜਿਹੜੇ ਕੌਮ ਦੇ ਚੰਗੇ ਲੋਕ ਆ ਲਿਟਰੇਰੀ ਲੋਕ ਆ ਐਦਾਂ ਦੇ ਲੇਖਕਾਂ ਦੀ ਰਾਈਟਰਸ ਦੀ ਕੋਈ ਜਾਤ ਜਾਂ ਧਰਮ ਨਹੀਂ ਹੁੰਦਾ ਉਹ ਸਭ ਦੇ ਸਾਂਝੇ ਹੁੰਦੇ ਆ ਸੋ ਇਸ ਕਰਕੇ ਮੇਰੀ ਅਪੀਲ ਆ ਮੁੱਖ ਮੰਤਰੀ ਪੰਜਾਬ ਨੂੰ ਕਿ ਜਿਹੜੀ ਚਿੱਠੀ ਤੁਹਾਨੂੰ ਮਾਈਨੋਰਟੀ ਕਮਿਸ਼ਨ ਨੇ ਲਿਖੀ ਆ ਉਹਨੂੰ ਦਰਖੋਰੇ ਇਤਰਾਨਾ ਸਮਝਣਾ ਉਹਨੂੰ ਇਗਨੋਰ ਕਰ ਦੇਣਾ ਕਿਉਂਕਿ ਇਹ ਮੈਨੂੰ ਲੱਗਦਾ ਮਿਸਟਰ ਲਾਲਪੁਰਾ ਨੇ ਵੀ ਇਸ ਗੱਲ ਵਾਲ ਕੋ ਬਹੁਤੀ ਸੌਝ ਸਮਝ ਲਾਈ ਨਹੀਂ ਆ ਵਿਚਾਰ ਕਰਕੇ ਇਹ ਗੱਲ ਨਹੀਂ ਕੀਤੀ ਜੇ ਵਿਚਾਰ ਕਰਦੇ ਤਾਂ ਉਹ ਉਹਨਾਂ ਲੋਕਾਂ ਨੂੰ ਇਹ ਕਹਿੰਦੇ ਕਿ ਜਿਹੜੀਆਂ ਬਾਕੀ ਯਾਦਗਾਰਾਂ ਬਣੀਆਂ ਉਹਨਾਂ ਦੀ ਸੇਵਾ ਸੰਭਾਲ ਕਰ ਲੋ ਇਹ ਨਾ ਕਰਨ ਦੇ ਕਰਕੇ ਹੀ ਇਦਾਂ ਦਾ ਬਚਕਾਨਾ ਡਿਸੀਜਨ ਲੈਣ ਦੀ ਗੱਲ ਕੀਤੀ ਹੈ ਸ ਮੁੱਖ ਮੰਤਰੀ ਪੰਜਾਬ ਇਸ ਗੱਲ ਨੂੰ ਇਗਨੋਰ ਕਰ ਦੇਣ ਰੈਲੇਵੈਂਟ ਸਮਝ ਲੈਣ ਤਾਂ ਜੋ ਲੋਕ ਫਿਰ ਹੋਰ ਲਿਟਰੇਰੀ ਲੋਕ ਪੜ੍ਹੇ ਲੋਕ ਇਸ ਗੱਲ ਦਾ ਹੋਰ ਵਿਰੋਧ ਨਾ ਕਰਨ